ਹੁਣ ਕੋਈ ਕਹੇ ਜੀ ਫਲਾਣੇ ਕੋਲ ਧਨ ਬੜਾ, ਕਿਸੇ ਨੇ ਕਿਹਾ ਹਾਥੀ ਦੇ ਦੰਦ ਬੜੇ ਲੰਮੇ, ਤੇ ਸਾਨੂੰ ਕੀ ਲੱਗੇ। ਫਲਾਣੇ ਕੋਲ ਬੜਾ ਪੈਸਾ, ਕਿਤੇ ਗਰੀਬ ਦੀ ਮਦਦ ਕੀਤੀ, ਕਿਤੇ ਗੁਰਦੁਆਰੇ ਦਵਾਨੀ ਲਾਈ। ਸਾਧ ਸੰਗਤ ਬੜੀ ਦੁਨੀਆ ਫਿਰੀ ਹੈ ਪੰਜਾਹ ਸਾਲਾਂ 'ਚ, ਬੜੇ ਇਲਾਕੇ ਮੈਂ ਦੇਖੇ ਨੇ। ਉਹ ਸਿੱਖਾਂ ਨੂੰ ਨਾ ਪੁੱਛੋ ਨਾ ਇਕੱਠੇ ਕਰਕੇ, ਆ ਕੋਠੀ ਤੇ ਕਿੰਨਾ ਪੈਸਾ ਲ-, ਬਾਬਾ ਜੀ ਕਰੋੜ ਰੁਪਈਆ ਕੋਠੀ ਵੇਖੋ ਸਾਡੀ, ਦੂਜੇ ਦੀ ਵੀ ਤੀਜੇ ਦੀ ਵੀ। ਜੇ ਕਿਤੇ ਇਹਨਾਂ ਨੂੰ ਕੋਈ ਇਹ ਪੁੱਛਿਆ ਜਾਏ ਵੀ ਗੁਰੂ ਨਾਨਕ ਸਾਹਿਬ ਦਾ ਜਿਹੜਾ ਘਰ ਬਣਾਇਆ ਜਿੱਥੇ ਗੁਰੂ ਗ੍ਰੰਥ ਸਾਹਿਬ, ਉਹ ਕਿਹੋ ਜਿਹਾ ਵਿਖਾਓ ਭਲਾ। ਕਹਿੰਦੇ ਪੈਸੇ ਹੀ ਹੈ ਨਹੀਂ, ਪੈਸੇ ਹੀ ਹੈ ਨਹੀਂ, ਲੈਂਟਰ ਵੀ ਟੁੱਟਾ, ਸ਼ਤੀਰ ਬਾਲੇ ਹੈ ਹੀ ਕੋਈ ਨਹੀਂ, ਜਾਂ ਟੀਨਾਂ ਜੀਆਂ ਪਾ ਛੱਡਣਗੇ। ਜਿੰਨੀ ਕਿ ਇਹਨਾਂ ਲੋਕਾਂ ਦੀ ਸ਼ਰਧਾ, ਉਹਨਾਂ ਕਿ ਇਹਨਾਂ ਦਾ ਭਲਾ। ਆ ਤੁਹਾਡੇ ਨੇੜੇ ਗੁਰਦੁਆਰਾ ਬਣਿਆ ਨਾ ਹਰਦਾਸਪੁਰ, ਮੈਂ ਦੇਖਣ ਗਿਆ, ਬੜਾ ਮਨ ਖੁਸ਼ ਆ, ਵਾਹ ਵਾਹ ਵਾਹ, ਇਹੋ ਜਿਹਾ ਚਾਹੀਦਾ। ਦ-, ਪਤਾ ਲੱਗਦਾ ਨਾ ਕਰੋੜਾਂ ਰੁਪਈਆ ਲੱਗਾ। ਸਾਡੇ ਘਰ ਗੁਰਦੁਆਰੇ ਸਾਹਮਣੇ ਐ ਲੱਗਣ ਜਿਵੇਂ ਹਾਥੀ ਦੇ ਸਾਹਮਣੇ ਚੂਹਾ। ਗੁਰੂ ਦਾ ਐਡਾ ਸੋਹਣਾ, ਪਰ ਉਲਟਾ ਚੱਲਣ ਡਿਆ, ਕਿਤੇ ਪਲਸਤਰ ਨਹੀਂ ਹੋਇਆ, ਕਿਤੇ ਲੈਂਟਰ ਟੁੱਟੇ ਪਏ ਨੇ। ਇਹ ਤੁਹਾਡੇ ਗੁਰੂ ਦਾ ਘਰ? ਹਾਂ ਜੀ, ਸ਼ਰਮ ਨਹੀਂ ਆਉਂਦੀ ਬੇਸ਼ਰਮਾਂ ਨੂੰ? ਉਹ ਤੁਹਾਡਾ ਘਰ ਗੁਰੂ ਦੇ ਘਰ ਨਾਲੋਂ ਚੰਗਾ। ਗੁਰੂ ਦੀ ਤੇ ਹਰ ਚੀਜ਼ ਬਹੁਤ ਚੰਗੀ ਹੋਣੀ ਚਾਹੀਦੀ। ਤੁਸੀਂ ਕਿਹਨੂੰ ਕਿਹਨੂੰ ਗੁਰੂ ਮੰਨਦੇ ਹੋ? ਕੀ ਗੁਰੂ ਗ੍ਰੰਥ ਸਾਹਿਬ ਨੂੰ ਰੁਮਾਲਿਆਂ ਤੇ ਤੇ ਦਾਗ ਲੱਗੇ। ਫਿਰ ਕਹਿੰਦੇ ਬਾਬੇ ਗੁੱਸੇ ਹੁੰਦੇ, ਮਰ ਜਾਣਿਓ, ਰੁਮਾਲਿਆਂ ਤੇ ਤੇ ਦਾਗ ਲੱਗੇ। ਤੁਸੀਂ ਐ ਪ੍ਰੈਸ ਕਰ ਕਰ ਪਾਉਂਦੇ ਹੋ ਕੱਪੜੇ, ਕਿਤੇ ਦਾਗ ਉਹ ਤੁਹਾਡੇ ਗੁਰੂ ਦਾ ਦਿੱਤਾ ਧਿਆਨ ਤੇ ਕੀ ਲੈ ਲਓਗੇ ਦੱਸੋ? ਜਦੋਂ ਪੱਲੇ ਹੀ ਕੱਖ ਨਹੀਂ, ਗੁਰੂ ਤੇ ਭਾਵਨਾ ਹੀ ਨਹੀਂ ਤੁਹਾਡੀ। ਗੁਰਦੁਆਰੇ ਤੁਹਾਡੇ ਟੁੱਟੇ, ਬਾਉਂਡਰੀਆਂ ਹੈ ਕੋਈ ਨਹੀਂ, ਨਿਸ਼ਾਨ ਸਾਹਿਬ ਦਾ ਚੋਲਾ ਨਹੀਂ ਬਦਲਿਆ, ਲੰਗਰ ਉੱਥੇ ਚੱਲਦਾ ਕੋਈ ਨਹੀਂ, ਰੁਮਾਲਾ ਨਵਾਂ ਕੋਈ ਨਹੀਂ, ਚਾਦਰਾਂ ਉਂਝ ਗੰਦੀਆਂ ਪਈਆਂ ਨੇ, ਝਾੜੂ ਫੇਰਨ ਵਾਲਾ। ਇਹ ਸਾਡੇ ਸਤਿਗੁਰੂ ਦਾ ਘਰ। ਵਾਹ ਭਾਈ, ਕੋਈ ਕਸਰ ਰਹਿ ਗਈ ਖਾਲਸਿਆਂ ਦੀ? ਇਹਨਾਂ ਨੂੰ ਕੌਣ ਸਮਝਾਏਗਾ? ਚਲੋ ਮੇਰੇ ਨਾਲ ਥੋੜ੍ਹਾ ਥੋੜ੍ਹਾ ਤੇ ਚਲਾਉਣਾ ਤਾਂ ਮੈਂ ਸੱਚੀਆਂ ਹੀ ਆ, ਪਰ ਥੋੜ੍ਹਾ ਜਿਹਾ ਹੋ ਐਂ ਆਂਦੇ ਆ ਤੇ ਭਾਈ ਸਿੱਧੇ ਹੋ ਜਾਓ, ਚੰਗੇ ਕੰਮ ਕਰੋ, ਆਪਾਂ ਕੀ ਆਖਣਾ ਤੁਹਾਨੂੰ, ਕੁਛ ਨਹੀਂ। ਇਹੀ ਆਨੇ ਨਾ ਗੁਰੂ ਦੀ ਸੇਵਾ ਕਰੋ। ਮੈਂ ਆਖਿਆ ਕਿੱਥੇ ਰਾਜੇ ਦੀ ਕਰੋ, ਮਗਰੋਂ ਰਹਿਣ ਰਾਜੇ। ਗੁਰੂ ਦਾ ਦੇਖੋ ਘਰ ਠੀਕ ਹੈ ਤੇ ਆਪਾਂ ਸਾਰੇ ਠੀਕ ਹੈ।